ਇਹ ਸਮਾਜਿਕ ਨਿਆਂ ਦੀ ਗੱਲ ਹੈ ਜੀ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਬਾਬਾ ਸਾਹਿਬ ਦੀ ਫੋਟੋ ਹੈ ਜੀ ਭਾਰਤ ਰਤਨ ਬਾਬਾ ਸਾਹਿਬ ਵੀਰ ਅੰਬੇਦਕਰ ਜੀ ਔਰ ਗੁਜੇ ਸਾਡੇ ਜੁੜੇ ਰਤਨ ਜੀ ਦੇ ਆਜਮ ਭਗਤ ਸਿੰਘ ਜੀ ਉਹਨਾਂ ਦੀ ਦੂਜੇ ਪਾਸੇ ਫੋਟੋ ਹੈ ਇਹ ਸ਼੍ਰੀ ਹਰਮਨ ਕੇਜੀਵਾਲ ਜੀ ਨੇ ਔਰ ਭਗਵੰਤ ਮਾਨ ਜੀ ਨੇ ਲੋਕਾਂ ਤੋਂ ਇੱਕ ਇੱਕ ਮੌਕਾ ਮੰਗਿਆ ਜੀ ਸਾਨੂੰ ਇੱਕ ਮੌਕਾ ਦਿਓ ਔਰ ਉਹਨਾਂ ਨੇ ਕਿਹਾ ਕਿ ਜਿਹੜਾ ਸਾਨੂੰ ਰਸਤਾ ਬਾਬਾ ਸਾਹਿਬ ਵੀਰ ਅੰਬੇਦਕਰ ਜੀ ਨੇ ਦਿਖਾਇਆ ਸੀ ਔਰ ਜੋ ਸੋਚ ਸ਼ਹੀਦ ਆਜਮ ਭਗਤ ਸਿੰਘ ਦੀ ਸੀ ਉਹ ਅਸੀਂ ਉਹਦੇ ਤੇ ਚੱਲਾਂਗੇ ਇਹ ਸਿਰਫ ਮੈਂ ਅਸੀਂ ਮਾਲ ਇੱਕ ਮੈਜਿਕ ਤਸਵੀਰ ਨਹੀਂ ਲਾਈ ਹੈ ਅਸੀਂ ਉਹਨਾਂ ਦੀ ਸੋਚ ਤੇ ਪਾਰਾ ਦੇ ਰਹੇ ਹਾਂ ਉਹਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੋਵੇਗਾ ਕਿ ਜਿਹੜਾ ਸਾਡਾ ਐਡਵੋਕੇਟ ਜਨਰਲ ਦਾ ਆਫਿਸ ਆ ਉਹਦੇ ਵਿੱਚ 250 ਤੋਂ ਵੱਧ ਪੋਸਟਰ ਹੈਗੇ ਤੇ ਇਹ 75 ਸਾਲ ਹੋ ਗਿਆ ਜਿਹੜੀਆਂ ਤਿੰਨ ਪਾਰਟੀਆਂ ਹੈਗੀਆਂ ABC ਪਾਰਟੀਆਂ ਜਿਹਨਾਂ ਨੂੰ ਮੈਂ ਕਹਿੰਨਾ A ਫਾਰ ਅਕਾਲੀ B ਫਾਰ ਭਾਜਪਾ ਐਂਡ C ਫਾਰ ਕਾਂਗਰਸ ABC ਆੜਾ ਨੇ ਜਿਹੜੇ ਦਲਿਤ ਸੀ ਉਹਨਾਂ ਦੀਆਂ ਵੋਟਾਂ ਤਾਂ ਲਈਆਂ ਉਹਨਾਂ ਨੂੰ ਘਬਰਾਹ ਕਰਕੇ ਬਟ ਉਹਨਾਂ ਨੂੰ ਕਦੇ ਇਨਸਾਫ ਨਹੀਂ ਦਿੱਤਾ ਇਹ ਪਹਿਲੀ ਵਾਰ ਆ ਜਦੋਂ ਸ਼੍ਰੀ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਦੀ ਸਰਕਾਰ ਨੇ ਕਿਹਾ ਵੀ ਜਿਹੜੇ ਜੇ ਸਾਡੇ ਬੱਚੇ ਜਿਹੜੇ ਦਲਿਤ ਬੱਚੇ ਆ ਜੇ ਉਹ ਵਕੀਲ ਬਣਨਗੇ ਤਾਂ ਫਿਰ ਉਹ ਹਾਈ ਕੋਰਟ ਦੇ ਜੱਜ ਵੀ ਬਣਨਗੇ ਸੁਪਰੀਮ ਕੋਰਟ ਦੇ ਜੱਜ ਵੀ ਬਣਨਗੇ ਜੇ ਕੋਈ ਬੰਦਾ ਮਤਲਬ ਆਮ ਪਰਿਵਾਰ ਚੋਂ ਉੱਠ ਕੇ ਚਾਹੇ ਉਹ ਸਾਡਾ ਮੁੱਖ ਮੰਤਰੀ ਹੋਵੇ ਜਾਂ ਮੈਂ ਕਿਸਾਨ ਦਾ ਬੇਟਾ ਆ ਅਸੀਂ ਪਿੰਡ ਦੇ ਸਕੂਲ ਤੋਂ ਪੜ੍ਹ ਕੇ ਬੋਰੀ ਤੇ ਬੈਠ ਕੇ ਫਟੇ ਬਸ ਤੇਰਾ ਅਸੀਂ ਜੇ ਪੜ੍ਹ ਕੇ ਜੇ ਡਾਕਟਰ ਬਣੇ ਆ ਤਾਂ ਉਹ ਜੋ ਸੋਚ ਸ੍ਰੀ ਦਾ ਜਮਪਾਲ ਸਿੰਘ ਦੀ ਸੀ ਔਰ ਜੋ ਸੋਚ ਬਾਬਾ ਸਾਹਿਬ ਦੀ ਸੀ ਸਮਾਜਿਕ ਨਿਆਂ ਦੀ ਉਹਦੇ ਕਰਕੇ ਮੈਂ ਡਾਕਟਰ ਬਣਿਆ ਜੀ ਉਹਦੇ ਕਰਕੇ ਸਾਨੂੰ ਟੀਚਰਸ ਮਿਲੇ ਅੱਛੀ ਐਜੂਕੇਸ਼ਨ ਮਿਲੀ ਸਾਡਾ ਹੁਣ ਵੀ ਸਾਡਾ ਫੋਕਸ ਹੈ ਸੋ ਸਾਡੀ ਜਿਹੜਾ ਅੱਜ ਦਾ ਮੁੱਦਾ ਹੈਗਾ ਕਿ ਇਹ ਪਹਿਲੀ ਵਾਰ ਸ੍ਰੀ ਅਰਵਿੰਦ ਕੇਜਰੀਵਾਲ ਨੇ ਭਗਵੰਤ ਮਾਨ ਨੇ 58 ਸੀਟਾਂ ਜਿਹੜੀਆਂ ਹੈਗੀਆਂ ਉਹ ਰਿਜ਼ਰਵ ਕੀਤੀਆਂ ਉਹਦੇ ਚੋਂ ਵੀ 15 ਸੀਟਾਂ ਖਾਲੀ ਰਹਿ ਗਈਆਂ ਬਾਕੀ ਭਰ ਗਈਆਂ ਉਦੋਂ ਕੀ ਸੀਗਾ ਕਿ ਪੰਜਾਬੀ ਚ ਕਹਿੰਦੇ ਵੀ ਗੱਡੇ ਨਾਲ ਕੱਟਾ ਵੰਦੇ ਹੋ ਵੀ ਜੇ ਸੀਨੀਅਰ ਐਡਵੋਕੇਟ ਜਨਰਲ ਕਾਉਂਸਲ ਦੇ ਵਾਸਤੇ 20 ਲੱਖ ਦੀ ਸਲਾਨਾ ਆਮਦਨ ਹੋਣੀ ਚਾਹੀਦੀ ਹੈ ਜੀ ਜੇ ਐਡੀਸ਼ਨਲ ਆ 15 ਐਦਾਂ ਕਰਕੇ 10 ਉਹ ਉਹਦੇ ਕਰਕੇ 15 ਸੀਟਾਂ ਖਾਲੀ ਰਹਿ ਗਈਆਂ ਤੇ ਉਹਨੂੰ ਅਸੀਂ ਰਿਵਿਊ ਕੀਤਾ ਫਿਰ ਔਰ ਕੈਬਨਟ ਨੇ ਪਾਸ ਕਰਤਾ ਵੀ ਉਹਨੂੰ ਅੱਧਾ ਕਰ ਦਿਓ ਹੁਣ ਉਹ 15 ਸੀਟਾਂ ਵੀ ਭਰ ਗਈਆਂ ਇਹ ਪਹਿਲੀ ਵਾਰ ਆ ਆਜ਼ਾਦੀ ਤੋਂ ਬਾਅਦ ਕਿ ਜਿਹੜੇ 58 ਬੰਦੇ ਆ ਜਿਹੜੇ ਡਿਜ਼ਰਵਿੰਗ ਬੰਦੇ ਆ ਜਿਹੜੇ ਹਾਈ ਕੋਰਟ ਦੇ ਵਿੱਚ ਪ੍ਰੈਕਟਿਸ ਕਰਦੇ ਆ ਉਹ ਹੁਣ ਜਿਹੜੇ ਹੈਗੇ ਆ ਉਹ ਮਤਲਬ ਸਿਸਟਰਡ ਐਡਵੋਕੇਟ ਡਿਪਟੀ ਐਡਵੋਕੇਟ ਜਨਰਲ ਐਡੀਸ਼ਨਲ ਐਡਵੋਕੇਟ ਜਨਰਲ ਅਸਿਸਟੈਂਟ ਐਡਵੋਕੇਟ ਜਨਰਲ ਸਾਰੀਆਂ ਪੋਸਟਾਂ ਦੇ ਉੱਤੇ ਐਡੀਸ਼ਨਲ ਐਡਵੋਕੇਟ ਜਨਰਲ ਦੀਆਂ ਪੋਸਟਾਂ ਦੇ ਉੱਤੇ ਹੋਣਗੇ ਕੰਮ ਕਰਨਗੇ ਔਰ ਉਹਨਾਂ ਦੇ ਵਿੱਚੋਂ ਅੱਗੇ ਜਾ ਕੇ ਜਿਹੜਾ ਹੈਗਾ ਉਹ ਹਾਈ ਕੋਰਟ ਦੇ ਜੱਜ ਸਾਬਾਨ ਔਰ ਸੁਪਰੀਮ ਕੋਰਟ ਦੇ ਜੱਜ ਸਾਬਾਨ ਬਣਗੇ ਇਹ ਇੱਕ ਜਿਹੜਾ ਸਮਾਜਿਕ ਨਿਆਂ ਵਾਲੀ ਗੱਲ ਸੀ ਇਹ ਬਹੁਤ ਵੱਡਾ ਜਿਹੜਾ ਹੈਗਾ ਇਹ ਫੈਸਲਾ ਪੰਜਾਬ ਸਰਕਾਰ ਦਾ ਇਹਦੇ ਨਾਲ ਬਹੁਤ ਜਿਹੜੇ ਪ੍ਰਤਭਾਸ਼ਾਲੀ ਜਿਹੜੇ ਬੰਦੇ ਆ ਹਰ ਤਰ੍ਹਾਂ ਤੇ ਹੁੰਦੇ ਆ ਸਾਰੇ ਵਰਗਾਂ ਦੇ ਵਿੱਚ ਹੁੰਦੇ ਆ ਸੀਐਸਟੀ ਦੇ ਵਿੱਚ ਵੀ ਬੀਸੀ ਦੇ ਵਿੱਚ ਵੀ ਉਹਨਾਂ ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ ਉਹਨਾਂ ਦਾ ਬਣਦਾ ਇਸ ਸਮਾਜਿਕ ਸਤਕਾਰ ਸਮਨੇ ਮਿਲਣਾ ਚਾਹੀਦਾ ਸੋ ਇੱਕ ਮੈਂ ਆਪਣੇ ਨੈਸ਼ਨਲ ਕਮਿਸ਼ਨਰ ਦਾ ਮਾਜੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਹਦੇ ਬਾਰੇ ਸੋਚਿਆ ਔਰ ਜਿਹੜੇ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਦਿੱਤਾ ਤੇ ਮੈਨੂੰ ਪੂਰੀ ਉਮੀਦ ਹੈ ਕਿ ਉਹ ਬਹੁਤ ਵੱਡਾ ਯੋਗਦਾਨ ਪਾਣਗੇ ਕਿਉਂਕਿ ਉਹ ਆਮ ਪਰਿਵਾਰਾਂ ਚੋਂ ਉੱਠ ਕੇ ਗਏ ਹੋਣਗੇ ਉਹ ਉਹਨਾਂ ਨੂੰ ਜਿਹੜਾ ਜਸਟਿਸ ਹੈ ਉਹ ਮਤਲਬ ਸਸਤਾ ਮਿਲੇ ਤੁਰੰਤ ਮਿਲੇ ਤੇ ਉਹ ਜਿਹੜਾ ਜਿਹੜੇ ਕਹਿੰਦੇ ਨੇ ਜਸਟਿਸ ਡਿਲੇਡ ਜਸਟਿਸ ਨਾ ਰਾਈਟ ਕਿ ਡਿਲੇ ਨਾ ਹੋਵੇ ਔਰ ਜਿਹੜਾ ਮਤਲਬ ਜਿਹੜੀਆਂ ਵਕੀਲਾਂ ਦੀਆਂ ਕਰੋੜਾਂ ਰੁਪਏ ਦੀਆਂ ਫੀਸਾਂ ਨਾ ਦੇਣੀਆਂ ਪੈਣ ਉਹ ਜਿਹੜਾ ਇਹ ਜਿਹੜਾ ਲੋਕਾਂ ਨੂੰ ਜਿਹੜਾ ਇਨਸਾਫ ਮਿਲੇਗਾ ਉਹ ਸਸਤਾ ਮਿਲੇਗਾ ਜਲਦੀ ਮਿਲੇਗਾ ਜਦੋਂ ਇਹੋ ਜਿਹੇ ਬੰਦੇ ਜਿਹੜੇ ਆ ਗਿਆ ਮੈਰੀਟੋਰੀਅਸ ਬੰਦੇ ਆ ਜਿਹੜੇ ਉਹ ਬਾਹਰ ਦੇ ਉੱਤੇ ਬੈਠੇ ਹੋਣਗੇ ਬੈਂਚ ਦੇ ਉੱਤੇ ਬੈਠੇ ਹੋਣਗੇ ਸਰਿਕਾ ਰਜਿੰਦਰ ਹਸਪੀਟਲ ਜਿਹੜਾ ਪਾਣੀ ਭਰਿਆ ਜੀ ਉਹਦੇ ਬਾਰੇ ਕੀ ਦੇਖੋ ਉਹਦੇ ਚ ਆਪਾਂ ਹਰ ਇੱਕ ਚੀਜ਼ ਨਾ ਇੱਕ ਨਿਊਜ਼ ਨਹੀਂ ਹੁੰਦੀ ਜਿਵੇਂ ਹੁਣ ਜਿਹੜੀਆਂ ABC ਪਾਰਟੀਆਂ ਇਹ ਸਿੱਧਾ ਐਕਸ ਤੇ ਪਹੁੰਚ ਜਾਣੀਆਂ ਆ ਜੀ ਬੰਨੂ ਜੇ ਹੁਣ ਤੁਹਾਡੇ ਘਰ 'ਚ ਵੀ ਐਸੀ ਲੱਗਿਆ ਤੇ ਉਹਦੀ ਰਿਕਵਰ ਕਰਾਉਂਦੇ ਹੋ ਉਹਦੀ ਸਰਵਿਸ ਕਰਦੇ ਹੋ ਥੋੜੀ ਜਿਹੀ ਲਾਈਫ ਬੰਦ ਕਰਦੇ ਹੋ ਨਾ ਜੀ ਉਹ ਸਾਨੂੰ ਹਸਤਾ ਸਵੀਕਾਰਨਾ ਪਊਗਾ ਜੀ ਸਾਡੇ ਘਰੇ ਵੀ ਕਿਸੇ ਵੇਲੇ ਪਾਣੀ ਦੀ ਟੂਟੀ ਖਰਾਬ ਹੋ ਜਾਂਦੀ ਆ ਫ੍ਰੀ ਹੋ ਜਾਂਦੀ ਆ ਉੱਥੇ ਵੀ ਇੱਕ ਟੂਟੀ ਫ੍ਰੀ ਹੋ ਗਈ ਹੁਣ ਇਹ ਮਤਲਬ ਆਪਾਂ ਨੂੰ ਜਦੋਂ ਆਪਾਂ ਉੱਥੇ ਨਾ ਜਿਹੜਾ ਸਟਾਫ ਨੇ ਇਮੀਡੀਏਟਲੀ ਰਿਸਪੌਂਡ ਕੀਤਾ ਪਲੰਬਰ ਨੂੰ ਬੁਲਾਇਆ ਉਹ ਰਿਪੇਅਰ ਹੋ ਚੁੱਕਿਆ ਜੋ ਹਰ ਇੱਕ ਚੀਜ਼ ਇੱਕ ਨਿਊਜ਼ ਨਹੀਂ ਆ ਜੀ ਮਤਲਬ ਆਪਾਂ ਕਈ ਗੱਲਾਂ ਜਿਹੜੀ ਆਪਣੇ ਘਰ 'ਚ ਵੀ ਹੁੰਦੀਆਂ ਨੌਜਵਾਨਾਂ ਦੀ ਜ਼ਿੰਦਗੀ 'ਚ ਹੁੰਦੀਆਂ ਜੇ ਮੇਰੇ ਹਸਪਤਾਲ ਦੇ ਵਿੱਚ ਮੇਰੇ ਕੋਲ ਜੇ ਉੱਥੇ ਮਤਲਬ ਜਨਰੇਟਰ ਕਿੰਨੇ ਆ ਦੇਖੋ 15 20 ਆ ਉਹਦੇ 'ਚ ਹੋ ਸਕਦਾ ਇੱਕ ਅੱਧਾ ਜਨਰੇਟਰ ਨੂੰ ਕੋਈ ਪ੍ਰੋਬਲਮ ਆ ਜਾਵੇ ਇੱਕ ਅੱਧੇ 'ਚ ਕੋਈ ਬੈਟਰੀ ਦੀ ਪ੍ਰੋਬਲਮ ਆ ਜਾਵੇ ਜਾਂ ਹੁਣ ਉਹਦੇ 'ਚ ਅਲੱਗ-ਅਲੱਗ ਵਿਭਾਗਵੇਂ ਆ ਪਬਲਿਕ ਹੈਲਥ ਦਾ ਵਿਭਾਗ ਹੈ ਬਿਜਲੀ ਦਾ ਵਿਭਾਗ ਹੈ ਰੋਡਸ ਬਣਾਉਣ ਵਾਲਾ ਵਿਭਾਗ ਹੈ ਹਾਰਟੀਕਲਚਰ ਦਾ ਵਿਭਾਗ ਅਲਗ-ਅਲਗ ਵਿਭਾਗਾਂ ਦੇ ਵਿਭਾਗਾਂ ਤੋਂ ਸਵਾਲ ਆਏ ਵੀ ਉਹ ਕਿਤੇ ਨਾ ਕਿਤੇ ਕੋਈ ਛੋਟੀ-ਮੋਟੀ ਪ੍ਰੋਬਲਮ ਸਾਨੂੰ ਘਰੇ ਵੀ ਆ ਜਾਂਦੀ ਹੈ ਹਰ ਸਾਥੇ ਆ ਜਾਂਦੀ ਹੈ ਦੁਨੀਆ ਦੇ ਗਲੋਬਲ ਲੈਵਲ ਤੇ ਆ ਜਾਂਦੀ ਹੈ ਤੁਸੀਂ ਦੇਖਿਆ ਨਾ ਜੀ ਪਿਛਲੇ ਜਦੋਂ ਸਾਰਾ ਇੰਟਰਨੈਟ ਦਾ ਸਿਸਟਮ ਫੇਲ ਹੋ ਗਿਆ ਜਦ ਅਪਲਾਈਟਾ ਸਾਰਾ ਕੁਝ ਮਤਲਬ ਟ੍ਰੇਨਾਂ ਸਾਰਾ ਕੁਝ ਬੈਂਕਿੰਗ ਸਾਰਾ ਕੁਝ ਕੇਮਪੀਓ ਦੇ ਕਰਾ ਲੈ ਗਾ ਉਸੇ ਟੈਕਨੋਲੋਜੀ ਦੇ ਡਿਪੈਂਡੈਂਟ ਹੋ ਤੁਸੀਂ ਬੰਦਿਆਂ ਤੇ ਡਿਪੈਂਡ ਹੋ ਕੋਈ ਬੰਦਾ ਗਲਤੀ ਕਰ ਦਿੰਦਾ ਕੋਈ ਨਾਰਮਲ ਬ੍ਰੇਕਡਾਊਨ ਹੋ ਜਾਂਦਾ ਸੋ ਇਟ ਵਾਸ ਅ ਰੂਟੀਨ ਬ੍ਰੇਕਡਾਊਨ ਇਟਸ ਅ ਕੁਆਇਡ ਡਿਵਰਟੀਕਲ ਸਰ ਕੇਂਦਰ ਸਰਕਾਰ ਵੱਲੋਂ ਲਗਾਤਾਰ ਆਮ ਆਦਮੀ ਪਾਰਟੀ ਦੇ ਅਗੂ ਆਪਰੇਡ ਕੀਤੀ ਜਾ ਰਹੀ ਆ ਅੱਜ ਵੀ ਸੀ ਵੇਜ ਰੇਟ ਵਾ ਰੇਜ ਪਟਰੀ ਜੀ ਤਾਂ ਕਿਵੇਂ ਦੇਖਦੇ ਹੋ ਕਿ ਆਮ ਆਦਮੀ ਪਾਰਟੀ ਦੇ ਹੀ ਲੀਡਰਾਂ ਕਿ ਵੀ ਦੇਖਦੇ ਨਹੀਂ ਮੈਂ ਤੁਹਾਡੀ ਪਹਿਲੀ ਗੱਲ ਨਾਲ ਤਾਂ ਸਹਿਮਤ ਹਾਂ ਵੀ ਆਮ ਆਦਮੀ ਪਾਰਟੀ ਦੇ ਸਾਰੇ ਲੀਡਰਾਂ ਤੇ ਰੇਟ ਹੁੰਦੀ ਆ ਬਟ ਸਿਰਫ ਆਮ ਆਦਮੀ ਪਾਰਟੀ ਤੇ ਰੇਟ ਹੁੰਦੀ ਆ ਇਹ ਗੱਲ ਠੀਕ ਨਹੀਂ ਆ ਕਿਉਂਕਿ ਕਾਂਗਰਸ ਦੇ ਲੀਡਰਾਂ ਤੇ ਵੀ ਹੋਈ ਐ ਜੀ ਇਹਨਾਂ ਨੂੰ ਸਮਝਣ ਦੀ ਲੋੜ ਆ ਜੀ ਕਾਂਗਰਸ ਸਭ ਤੋਂ ਵੱਡੀ ਪਾਰਟੀ ਆ ਕਾਂਗਰਸ ਦੇ ਲੀਡਰਾਂ ਤੇ ਰੇਟ ਹੁੰਦੀ ਆ ਜੀ ਜਿਹੜੇ ਤੁਹਾਡੇ ਆਰ ਜੀ ਡੀ ਉਹਨਾਂ ਦੇ ਲੀਡਰਾਂ ਤੇ ਹੁੰਦੀ ਆ ਜਿਹੜੇ ਸਮਾਜਵਾਦੀ ਪਾਰਟੀ ਆ ਜਾਂ ਮਮਤਾ ਬੇਨਰਜੀ ਦੀ ਪਾਰਟੀ ਆ ਉੱਥੇ ਦੇਖੋ ਕਿ ਉਹ ਬੰਗਾਲ ਦਾ ਕੀ ਹਾਲ ਕਰ ਰੱਖਿਆ ਮਨੀਪੁਰ ਤਾਂ ਦੇਖੋ ਜਿੱਥੇ ਉਹਨਾਂ ਦੀ ਡਬਲ ਜਨ ਸਰਕਾਰ ਚ ਉਹਦਾ ਕੀ ਹਾਲ ਕਰ ਜਿਹੜੀ ABC ਦੇ ਵਿੱਚੋਂ B ਆ ਜਿਹੜੀ ਇਹ ਸਭ ਤੋਂ ਵਰਸਟ ਹੈ ਇਹਦਾ ਇਹਦਾ ਜਿਹੜਾ ਹੈਗਾ ਨਾ ਜੀ ਇਹਦਾ ਮਾਇਨੋਰਟੀਜ਼ ਦੇ ਪ੍ਰਤੀ ਦਲਤਾਂ ਦੇ ਪ੍ਰਤੀ ਔਰਤਾਂ ਦੇ ਪ੍ਰਤੀ ਮਤਲਬ ਮੈਂ ਕਹੂੰਗਾ ਵੀ 80% ਆਫ ਦੀ ਪੋਪੂਲੇਸ਼ਨ ਦੇ ਪ੍ਰਤੀ ਇਹਨਾਂ ਦਾ ਜਿਹੜਾ ਜਿਹੜਾ ਰਵਈਆ ਹੈਗਾ ਉਹ 네ਗੇਟਿਵ ਹੈ ਇਹਨਾਂ ਨੇ ਜੋ ਮਨੀਪਾਲ ਦਾ ਹਾਲ ਕੀਤਾ ਜੋ ਇਹ ਬੰਗਾਲ ਦਾ ਹਾਲ ਕਰਨ ਲੱਗਿਆ ਜੋ ਇਹਨਾਂ ਨੇ ਕਿਸਾਨਾਂ ਦਾ ਹਾਲ ਕੀਤਾ ਜੋ ਇਹਨਾਂ ਨੇ ਮਜ਼ਦੂਰਾਂ ਦਾ ਹਾਲ ਕੀਤਾ ਵੀ 13-13 ਮਹੀਨੇ ਉਹਨਾਂ ਨੂੰ ਬੜਾਈ ਰੱਖਦੇ ਆ ਦੇ ਨਾ ਬਹੁਤ ਜੋ ਇਹਨਾਂ ਨੇ ਪਹਿਲਾਂ ਕਸ਼ਮੀਰ ਦਾ ਹਾਲ ਕੀਤਾ ਉਹ ਇਹਨਾਂ ਨੂੰ ਸਾਰਿਆਂ ਨੂੰ ਸਮਝਣ ਦੀ ਲੋੜ ਹੈ ਜੀ ਥੋੜੇ ਪਹਿਲਾਂ ਇਹਨਾਂ ਦੇ ਨਾਲ ਜਿਹੜੇ ਆਂਧਰਾ ਪ੍ਰਦੇਸ਼ ਦਾ ਪਹਿਲਾਂ ਮੁੱਖ ਮੰਤਰੀ ਰਲ ਗਿਆ ਹੁਣ ਦੂਜਾ ਰਲ ਗਿਆ ਇਹਨਾਂ ਦੀ ਗੱਲ ਫਿਰ ਜਿੰਨੀ ਜਰ ਦੂਰ ਨਹੀਂ ਹੁੰਦੀ ਆ ਜਾਂ ਬਿਹਾਰ ਦਾ ਇਹ ਸਾਰਿਆਂ ਨੂੰ ਸਮਝ ਕੇ ਸੋਚ ਕੇ ਚੱਲਣਾ ਪੈਣਾ ਪਏਗਾ ਆਪਾਂ ਨੂੰ ਰਸਤਾ ਜਿਹੜਾ ਬਾਬਾ ਸਾਹਿਬ ਡੀ ਆਰ ਅੰਬੇਦਕਰ ਜੀ ਨੇ ਜਿਹੜਾ ਸੰਵਿਧਾਨ ਦਿੱਤਾ ਉਹਦੇ ਤੇ ਇਹਨਾਂ ਭਿੰਨਾਂ ਨੂੰ ਲਾਗੂ ਕਰਨਾ ਪਏਗਾ ਉਸ ਰਸਤੇ ਤੇ ਚੱਲਣਾ ਪਵੇਗਾ ਜਿਹੜੀ ਇਕਨੋਮਿਕ ਡਵੈਲਪਮੈਂਟ ਦਾ ਮਾਡਲ ਸਾਨੂੰ ਛੇ ਦਾ ਪਾਕਿਸਤਾਨ ਨੇ ਦਿੱਤਾ ਸੀ ਉਹਦੇ ਤੇ ਚੱਲਣਾ ਪਵੇਗਾ ਸਮਾਜ ਤਾਰੇ ਡਾਕਟਰ ਸਾਹਿਬ 2017 ਦੇ ਵਿੱਚ ਤੁਸੀਂ ਮੰਗ ਕੀਤੀ ਸੀ ਇਹਨੂੰ ਸੁਸ਼ੋਧਨ ਦੀ ਦੇ 2022 ਦੇ ਵਿੱਚ ਤੁਸੀਂ ਇਹਨੂੰ ਪੂਰਾ ਕੀਤਾ ਤੇ ਹੁਣ ਹੁਣ ਤਾਂ ਕਿੰਨੇ ਆ ਤੁਸੀਂ ਪੋਸਟਾਂ ਜਿਹੜੀਆਂ ਕਿ ਭਰ ਚੁੱਕੇ ਹੋ ਜਿਹੜੀਆਂ ਅਸੀਂ 58 ਜਿਹੜੀਆਂ ਰਿਜ਼ਰਵ ਕੀਤੀਆਂ ਸੀ ਜੀ ਉਹਦੇ ਚੋਂ ਸਿਰਫ ਜਿਹੜੀਆਂ ਹੈਗੀਆਂ ਉਹ 15 ਖਾਲੀ ਸੀ ਜੀ ਜਿਹੜਾ ਅਸੀਂ ਦੱਸਿਆ ਸੀ ਕ੍ਰਾਈਟੇਰੀਆ ਚੇਂਜ ਕਰਤਾ ਹੁਣ ਉਹ ਸਾਰੀਆਂ 50 ਦੀਆਂ 58 ਸਾਰੀਆਂ ਥੈਂਕ ਯੂ ਸਰ ਠੀਕ ਹੈ 家里人，家里人。